ਕੈਬਿਨੇਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਅੱਜ ਉਹਨਾਂ ਵੱਲੋਂ ਹਲਕਾ ਭੋਆ ਦੇ ਪਿੰਡ ਨੱਕੀਆਂ ਤੇ ਦਨੌਰ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਗ੍ਰਾਂਟ ਜਿਹੜੀ ਹੈ ਜਾਰੀ ਕੀਤੀ ਗਈ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੇਲੇ ਕੈਬਿਨੇਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਜਿਹੜੇ ਨੇ ਇਸ ਵੇਲੇ ਨੱਕੀਆਂ ਪਿੰਡ ਦੇ ਵਿੱਚ ਮੌਜੂਦ ਨੇ। ਉਹਨਾਂ ਵੱਲੋਂ ਇਸ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਬਣਾਉਣ ਵਾਸਤੇ ਜਿਹੜਾ ਹੈ 8 ਲੱਖ ਦੀ ਗ੍ਰਾਂਟ ਦਿੱਤੀ ਗਈ ਹੈ। ਨਾਲ ਦੀ ਨਾਲ ਦਨੌਰ ਪਿੰਡ ਦੇ ਵਿੱਚ ਵੀ ਜਿਹੜੇ ਵਿਕਾਸ ਕਾਰਜਾਂ ਦੇ ਲਈ ਗ੍ਰਾਂਟਾਂ ਜਾਰੀ ਕੀਤੀ ਜਾ ਰਹੀਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਕੈਬਿਨੇਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਕਿਹਾ ਜਾ ਰਿਹਾ ਕਿ ਪੂਰੇ ਜ਼ਿਲ੍ਹੇ ਪਠਾਨਕੋਟ ਦੇ ਵਾਸਤੇ, ਪੂਰੇ ਪੰਜਾਬ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਗ੍ਰਾਂਟ ਜਿਹੜੀ ਆ ਉਹ ਨਹੀਂ ਛੱਡੀ ਜਾਵੇਗੀ। ਹਰ ਤਰ੍ਹਾਂ ਦੇ ਵਿਕਾਸ ਜਿਹੜੇ ਆ ਪੂਰੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕੀਤੇ ਜਾਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਿਨੇਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ।
ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਜਿੱਥੇ ਬਾਕੀ ਕੰਮ ਕੀਤੇ ਆ ਸਾਰਾ ਦਿਨ ਹਲਕੇ ਦੇ ਅੰਦਰ, ਉੱਥੇ ਮੈਂ ਦੋ ਪਿੰਡਾਂ ਦੇ ਅੰਦਰ ਅੱਜ ਆਪਣੇ ਲੋਕਾਂ ਨੂੰ ਮਿਲਿਆ, ਪਿੰਡ ਨੱਕੀਆਂ ਔਰ ਪਿੰਡ ਦਨੌਰ। ਇਹਨਾਂ ਦੋਵਾਂ ਪਿੰਡਾਂ ਦੇ ਅੰਦਰ ਆਪਣੇ ਪਿਆਰੇ ਲੋਕਾਂ ਨਾਲ ਜਿਹੜੇ ਕੀਤੇ ਵਾਅਦੇ ਆ, ਉਹ ਪੂਰੇ ਕਰਨ ਦੇ ਲਈ ਆਇਆ। ਸੋ ਮੈਨੂੰ ਖੁਸ਼ੀ ਆ ਕਿ ਮੈਂ ਨੱਕੀਆਂ ਪਿੰਡ ਦੇ ਅੰਦਰ 8 ਲੱਖ ਰੁਪਈਆ ਜਿਹੜਾ ਉਹ ਐਸਸੀ ਜੰਝ ਘਰ ਲਈ ਦਿੱਤਾ। ਸੋ ਇਹ 8 ਲੱਖ ਰੁਪਈਏ ਦੇ ਨਾਲ ਉਸਾਰੀ ਦਾ ਕੰਮ ਸ਼ੁਰੂ ਕਰਨ ਤੇ ਨਾਲ ਦੇ ਨਾਲ ਪਿੰਡ ਦਨੌਰ ਦੀ ਪੰਚਾਇਤ ਨੂੰ ਵੀ ਇੰਨੇ ਪੈਸੇ ਹੀ ਮਤਲਬ ਜਿਹੜੇ ਆ ਉਹ ਮੈਂ ਡਿਵੈਲਪਮੈਂਟ ਦੇ ਕੰਮਾਂ ਲਈ ਦਿੱਤੇ ਆ। ਸੋ ਮੈਂ ਦੋਨੋਂ ਪੰਚਾਇਤਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਬਿਲਕੁਲ ਜਿਹੜਾ ਉਹ ਪੈਸੇ ਦੀ ਕੋਈ ਚਿੰਤਾ ਨਹੀਂ ਕਰਨੀ, ਹੋਰ ਵੀ ਪੈਸੇ ਦੇਵਾਂਗੇ। ਜਿਹੜੀਆਂ ਵੀ ਲੋੜਾਂ ਲੋਕਾਂ ਦੀ ਹੋਣਗੀਆਂ, ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਸੋ ਮੇਰੇ ਵੱਲੋਂ ਇਹਨਾਂ ਨੂੰ ਵਧਾਈ ਵੀ ਆ ਕਿ ਇਹ ਆਪਣੇ ਵਿਕਾਸ ਕਾਰਜ ਪਿੰਡ ਦੇ ਅੰਦਰ ਸ਼ੁਰੂ ਕਰਨ। 8 ਲੱਖ ਰੁਪਈਆ ਜੰਝ ਘਰ ਲਈ ਦਨੌਰ ਤੇ 8 ਲੱਖ ਰੁਪਈਆ ਜਿਹੜਾ ਉਹ ਨੱਕੀਆਂ ਪੰਚਾਇਤ ਨੂੰ ਦਿੱਤਾ। ਸੋ ਲਗਾਤਾਰ ਜਿਹੜੇ ਵਿਕਾਸ ਦੇ ਕੰਮ ਨੇ ਹਲਕੇ ਦੇ ਅੰਦਰ, ਉਹ ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਔਰ ਕਰੋੜਾਂ ਕਰੋੜਾਂ ਰੁਪਈਏ ਜਿਹੜੇ ਆ ਇਸ 3 ਸਾਲਾਂ ਦੇ ਦੌਰਾਨ ਇਸ ਹਲਕੇ 'ਚ ਆਏ ਆ। ਸੋ ਲੋਕਾਂ ਦੇ ਪੈਸੇ ਆ, ਲੋਕਾਂ ਲਈ ਲੱਗਣਗੇ ਔਰ ਲੋਕਾਂ ਨਾਲ ਕੀਤੇ ਵਾਅਦੇ ਇਕੱਲੇ ਇਕੱਲੇ ਪੂਰੇ ਕਰ ਰਹੇ ਆ।
ਅੱਜ ਸਾਡੇ ਪਿੰਡ, ਮੈਂ ਸਰਪੰਚ ਨੱਕੀ, ਅੱਜ ਸਾਡੇ ਪਿੰਡ ਮੰਤਰੀ ਸਾਹਿਬ ਆਏ ਨੇ ਤੇ ਇਹਨਾਂ ਨੇ ਸਾਨੂੰ ਇਹ ਜੰਝ ਘਰ ਵਾਸਤੇ 8 ਲੱਖ ਐਲਾਨ ਕੀਤਾ ਹੈ ਔਰ ਉਹਨਾਂ ਕਿਹਾ ਕਿ ਵਧੀਆ ਕਰਕੇ ਬਣਾਓ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਜੇ ਹੋਰ ਵੀ ਸਾਨੂੰ ਉਹਨਾਂ ਨੇ ਕਿਹਾ ਵੀ ਜੇ ਲੋੜ ਹੋਏਗੀ ਪੈਸੇ ਤੁਹਾਡੀ, ਤਾਂ ਅਸੀਂ ਹੋਰ ਵੀ ਤੁਹਾਡੀਆਂ ਲੋੜਾਂ ਪੂਰਾ ਕਰਾਂਗੇ। ਧੰਨਵਾਦ।